ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਨਿੱਘ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਆਪਣੀ ਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਹਨ। ਗੁਣੋਂ ਕਾ ਹੋਵੇ ਸਾਗਰਾ, ਧਿਆਏ ਨਿਰੰਜਨ ਨਾਮ, ਨਾਮ ਗੁਰ ਕਾ ਵੋਹਿਥਾ, ਤੇਰੇ ਆਵੇ ਕਾਮ। ਪ੍ਰਭੂ ਪਰਮਾਤਮਾ ਗੁਣਾਂ ਦਾ ਸਮੁੰਦਰ ਹੈ ਕਿ ਜਿਹੜਾ ਪਰਮਾਤਮਾ ਹੈ ਉਹ ਅਥਾਹ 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 ਸਮੁੰਦਰ ਹੈ ਕਿ ਉਹਦੇ ਕੋਲੋਂ ਅਸੀਂ ਬਹੁਤ ਕੁਝ ਹਾਸਲ ਕਰ ਸਕਦੇ ਹਾਂ। ਧਿਆਏ ਨਿਰੰਜਨ ਨਾਮ, ਜੋ ਜੀਵ ਮਾਇਆ ਰਹਿਤ ਪ੍ਰਭੂ ਦਾ ਸਿਮਰਨ ਕਰਦਾ ਹੈ ਉਹ ਵੀ ਗੁਣਾਂ ਦਾ ਸਮੁੰਦਰ ਬਣ ਜਾਂਦਾ ਹੈ। ਇੱਥੇ ਦੇਖੋ ਸਤਿਗੁਰੂ ਜੀ ਬੜੇ ਸਰਲ ਬੜੇ ਸੌਖੇ ਤਰੀਕੇ ਦੇ ਨਾਲ ਸਮਝਾ ਰਹੇ ਹਨ ਕਿ ਹੇ ਜੀਵ, ਉਹ ਪ੍ਰਭੂ ਪਰਮਾਤਮਾ ਗੁਣਾਂ ਦਾ ਸਮੁੰਦਰ ਹੈ ਤੇ ਜਿਹੜਾ ਵੀ ਜੀਵ ਉਸ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਸਿਮਰਨ ਕਰਦਾ ਹੈ, ਧਿਆਏ ਨਿਰੰਜਨ ਨਾਮ, ਉਹ ਵੀ ਗੁਣਾਂ ਦਾ ਸਮੁੰਦਰ ਬਣ ਜਾਂਦਾ ਹੈ। ਭਾਵ ਜਿਹੜਾ ਜਿਹੜਾ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਅੱਜ ਆਪਾਂ ਦੇਖਦੇ ਨਾ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਨੂੰ ਲੋਕ ਨਮਸਕਾਰ ਕਰਦੇ ਆ। ਕਿਉਂ ਕਰਦੇ ਹਨ? ਉਹਨਾਂ ਨੂੰ ਕੋਈ ਕਹਿੰਦਾ ਨਹੀਂ ਹੈ ਕਿ ਭਾਈ ਆਓ ਸੰਤਾਂ ਨੂੰ ਨਮਸਕਾਰ ਕਰੋ, ਉਹਨਾਂ ਦੇ ਚਰਨਾਂ ਨੂੰ ਨਮਸਕਾਰ ਕਰੋ, ਮੱਥਾ ਟੇਕੋ। ਤੁਸੀਂ ਦੇਖ ਲਿਓ ਕਦੇ ਵੀ ਕਿਸੇ ਪ੍ਰੋਗਰਾਮ ਤੇ ਜਾ ਕੇ ਕੋਈ ਵੀ ਆਪਾਂ ਨੂੰ ਆਖਦਾ ਨਹੀਂ ਹੈ ਕਿ ਆਣ ਕੇ ਮੱਥਾ ਟੇਕੋ। ਪਰ ਉਹ ਸੰਤਾਂ ਦੇ ਵਿੱਚ ਸੰਗਤਾਂ ਨੂੰ ਪ੍ਰਭੂ ਪਰਮਾਤਮਾ ਨਜ਼ਰ ਆਉਂਦਾ ਹੈ। ਕਿਉਂ? ਕਿਉਂਕਿ ਉਹਨਾਂ ਨੇ ਪਰਮਾਤਮਾ ਦਾ ਨਾਮ ਜਪਿਆ ਤੇ ਖੁਦ ਪਰਮਾਤਮਾ ਦਾ ਰੂਪ ਬਣ ਗਏ ਹਨ। ਮਾਇਆ, ਆਮ ਜੀਵ ਮਾਇਆ ਦੇ ਮਗਰ ਦੌੜਦਾ ਹੈ। ਦੁਨਿਆਵੀ ਜਿਹੜੀ ਆਪਾਂ ਖਰਚਦੇ ਨਾ ਮਾਇਆ, ਉਹਦੇ ਮਗਰ ਦੌੜਦੇ ਹਾਂ ਤੇ ਮਾਇਆ ਸਾਡੇ ਤੋਂ ਅੱਗੇ ਅੱਗੇ ਦੌੜਦੀ ਹੈ, ਸਾਡੇ ਕੋਲ ਟਿਕਦੇ ਨਹੀਂ ਹੈ ਤੇ ਸੰਤ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਆਣ ਕੇ ਡਿੱਗਦੀ ਹੈ। ਆਪਾਂ ਕਹਿੰਦੇ ਕਿਸੇ ਨੂੰ ਕਦੇ ਦੇਖਿਆ ਜਾਂ ਕਿਸੇ ਤੋਂ ਸੁਣਿਆ ਹੋਵੇ ਵੀ ਭਾਈ ਸੰਤਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਨਹੀਂ ਤਾਂ ਪੈਸੇ ਨੂੰ ਰੱਖ ਕੇ ਫੇਰ ਨਮਸਕਾਰ ਕਰਨੀ। ਤੁਸੀਂ ਬਗੈਰ ਪੈਸੇ ਤੋਂ ਵੀ ਕਰ ਸਕਦੇ ਹੋ। ਕੋਈ 10 ਰੁਪਏ ਰੱਖ ਦਿੰਦਾ, ਕੋਈ 100 ਰੱਖ ਦਿੰਦਾ, ਕੋਈ 500 ਰੱਖ ਦਿੰਦਾ। ਭਾਵ ਕਿ ਮਾਇਆ ਚਰਨਾਂ 'ਚ ਡਿੱਗਦੀ ਹੈ ਸੰਤਾਂ ਦੇ ਤੇ ਜੀਵ ਮਾਇਆ ਦੇ ਮਗਰ ਦੌੜਦਾ ਹੈ। ਇਸ ਕਰਕੇ ਸਤਿਗੁਰੂ ਜੀ ਅੱਜ ਦੇ ਸ਼ਬਦ ਵਿੱਚ ਜੀਵ ਨੂੰ ਇਹੀ ਸਮਝਾ ਰਹੇ ਹਨ ਕਿ ਮਾਇਆ ਰਹਿਤ ਉਹ ਪ੍ਰਭੂ ਦੇ ਨਾਮ ਦਾ ਸਿਮਰਨ ਕਰ ਜੀਵ, ਤੂੰ ਵੀ ਪਰਮਾਤਮਾ ਦਾ ਰੂਪ ਹੋ ਜਾਏਗਾ। ਨਾਮ ਗੁਰ ਕਾ ਵੋਹਿਤਾ ਤੇਰੇ ਆਵੇ ਕਾਮ, ਕਿ ਗੁਰੂ ਦਾ ਨਾਮ ਸੰਸਾਰ ਸਾਗਰ ਚੋਂ ਪਾਰ ਕਰਨ ਲਈ ਜਹਾਜ਼ ਹੈ। ਕਿਉਂਕਿ ਗੁਰੂ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ ਹੈ। ਜਿਵੇਂ ਆਪਾਂ ਕਿਸ਼ਤੀ 'ਚ ਬੈਠਦੇ ਹਾਂ ਤੇ ਜੇ ਕਿਸ਼ਤੀ ਨੂੰ ਚਲਾਉਣ ਵਾਲਾ ਹੀ ਨਾ ਹੋਵੇ ਤਾਂ ਕਿਸ਼ਤੀ ਫਿਰ ਕਿੱਧਰ ਜਾਵੇਗੀ? ਪਤੰਗ ਚੜਾਉਂਦੇ ਹਾਂ ਤੇ ਜੇ ਡੋਰ ਸਾਡੀ ਕਿਸੇ ਦੇ ਹੱਥ ਵਿੱਚ ਨਾ ਹੋਵੇ, ਜਿਹੜੀ ਡੋਰ ਹੈ ਪਤੰਗ ਦੀ, ਉਹ ਕਿਸੇ ਦੇ ਹੱਥ ਵਿੱਚ ਨਾ ਹੋਵੇ ਤਾਂ ਪਤੰਗ ਨਹੀਂ ਚੜ੍ਹ ਸਕਦਾ। ਜਿਨ੍ਹਾਂ ਦਿੱਤੀਆਂ ਗੁਰਾਂ ਦੇ ਹੱਥ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ। ਕਹਿੰਦੇ ਹੇ ਜੀਵ, ਤੂੰ ਗੁਰੂ ਤੇ ਭਰੋਸਾ ਕਰਕੇ, ਗੁਰੂ ਵਾਲਾ ਬਣ ਕੇ ਉਹਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰ ਸਕਦਾ। ਨਾਮ ਗੁਰ ਕਾ ਵੋਹਿਤਾ ਤੇਰੇ ਆਵੇ ਕਾਮ, ਕਿ ਭਾਈ ਨਾਮ ਸਿਮਰਨ ਹੀ ਹੈ ਜੋ ਤੇਰੇ ਕੰਮ ਆਉਂਦਾ ਹੈ। ਗੁਰੂ ਦਾ ਨਾਮ ਸੰਸਾਰ ਸਾਗਰ ਚੋਂ ਪਾਰ ਕਰਨ ਲਈ ਜਹਾਜ਼ ਹੈ ਜੋ ਜੀਵ ਨੂੰ ਸੰਸਾਰ ਸਾਗਰ ਚੋਂ ਪਾਰ ਕਰਦਾ ਹੈ। ਕਰਤਾ ਚਿਤ ਨ ਆਵੇ ਭੂਲ ਗਿਆ ਤੂੰ ਨਾਮ, ਪ੍ਰਭ ਕਾ ਸਿਮਰਨ ਛੋੜ ਕੇ ਖੋਟੇ ਕਰਤਾ ਕਾਮ। ਕਿ ਜੀਵ, ਤੂੰ ਕਰਤਾ ਪੁਰਖ ਪ੍ਰਭੂ ਨੂੰ ਚਿੱਤ ਵਿੱਚ ਨਹੀਂ ਵਸਾਉਂਦਾ। ਕਿ ਗੁਰੂ ਨੇ ਦੱਸ ਦਿੱਤਾ ਹੈ ਕਿ ਭਾਈ ਆਹ ਕੰਮ ਕਰਨਾ ਹੈ, ਪਰ ਤੂੰ ਉਸ ਗੁਰੂ ਦੀ ਗੱਲ ਨੂੰ ਆਪਣੇ ਹਿਰਦੇ ਦੇ ਵਿੱਚ ਨਹੀਂ ਵਸਾਉਂਦਾ ਅਤੇ ਉਸਦੇ ਨਾਮ ਨੂੰ ਹੀ ਭੁਲਾ ਦਿੱਤਾ ਹੈ ਕਿ ਗੁਰੂ ਦੇ ਨਾਮ ਨੂੰ ਹੀ ਜੀਵ ਨੇ ਭੁਲਾ ਦਿੱਤਾ ਹੈ ਅਤੇ ਜੀਵ ਖੋਟੇ ਕਰਮ ਕਰਦਾ ਹੈ। ਆਪਾਂ ਦੇਖਦੇ ਨਾ, ਲੋਕਾਂ ਦੀ ਨਿੰਦਿਆ, ਚੁਗਲੀ, ਬੁਰਾਈ ਕਰਦੇ ਫਿਰਦੇ ਆਪਾਂ। ਜੋ ਜੀਵ ਨਾਮ ਸਿਮਰਨ ਕਮਾਈ ਕਰਦਾ ਹੈ, ਅਸੀਂ ਉਹਦੀ ਵੀ ਬੁਰਾਈ ਕਰਦੇ ਹਾਂ। ਜੋ ਚੋਰੀ ਕਰਦਾ ਹੈ, ਅਸੀਂ ਉਹਦੀ ਵੀ ਬੁਰਾਈ ਕਰਦੇ ਹਾਂ। ਜੋ ਨਸ਼ੇ ਕਰਦਾ, ਅਸੀਂ ਉਹਦੀ ਵੀ ਬੁਰਾਈ ਕਰਦੇ ਹਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਤੂੰ ਆਪਣਾ ਦੇਖ, ਤੈਨੂੰ ਬੇਗਾਨੇ ਨਾਲ ਕੀ ਹੈ। ਅਸੀਂ ਆਪਣਾ ਕਰਮ ਕੀਤਾ, ਕਹਿੰਦੇ ਆਪਣਾ ਬੀਜ ਤੂੰ ਆਪ ਹੀ ਖਾਵਤ ਹੈ ਬਹੁ ਬਾਰ, ਤੇਰਾ ਹੀ ਤੁਝ ਸੌਂਪਤਾ ਬਹਿ ਦਾਤਾ ਕਰਤਾਰ। ਕਹੇ ਭਾਈ ਤੂੰ ਆਪਣਾ ਬੀਜਿਆ ਆਪ ਹੀ ਵੱਢੇਗਾ ਤੇ ਫਿਰ ਆਪ ਹੀ ਖਾਵੇਂਗਾ। ਤੇਰਾ ਹੀ ਤੁਝ ਸੌਂਪਤਾ, ਜਿਹੋ ਜਿਹਾ ਤੂੰ ਕਰਮ ਕਰੇਗਾ ਉਹੋ ਜਿਹਾ ਤੈਨੂੰ ਉਹ ਪਰਮਾਤਮਾ ਦੇ ਦਿੰਦਾ ਹੈ। ਅਸੀਂ ਜੋ ਕੁਝ ਬੀਜਣਾ ਹੈ, ਘਰ ਦੇ ਵਿੱਚ ਫੁੱਲ ਬੀਜਾਂਗੇ ਤਾਂ ਫੁੱਲ ਹੀ ਹੋਣਗੇ, ਫੁੱਲਾਂ ਦੇ ਬੂਟੇ ਬੀਜਾਂਗੇ ਉਸ ਨੂੰ ਫੁੱਲ ਲੱਗਣਗੇ। ਜੇ ਕੰਡਿਆਂ ਵਾਲਾ ਬੀਜਾਂਗੇ ਕੰਡੇ ਲੱਗਣਗੇ, ਜੇ ਫਲ ਵਾਲਾ ਬੂਟਾ ਬੀਜਾਂਗੇ ਫਲ ਹੀ ਲੱਗਣੇ ਹਨ। ਜੋ ਜੋ ਅਸੀਂ ਬੋਲ ਰਹੇ ਹਾਂ ਉਹਦਾ ਜਿਹੜਾ ਨਿਚੋੜ ਹੈ ਉਹ ਸਾਨੂੰ ਜ਼ਰੂਰ ਸੁਣਨਾ ਪੈਂਦਾ, ਜ਼ਰੂਰ ਦੇਖਣਾ ਪੈਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਹੇ ਜੀਵ ਤੂੰ ਪਰਮਾਤਮਾ ਦੇ ਨਾਮ ਨੂੰ ਹੀ ਭੁੱਲ ਗਿਆ ਹੈ। ਪ੍ਰਭ ਕਾ ਸਿਮਰਨ ਛੁੱਟ ਕੇ ਖੋਟੇ ਕਰਤਾ ਕਾਮ, ਕਿ ਲੋਕਾਂ ਦੀ ਬੁਰਾਈ, ਨਿੰਦਿਆ, ਚੁਗਲੀ ਕਰੀ ਜਾਨਾ ਹੈ, ਇਹਦਾ ਤੈਨੂੰ ਕੋਈ ਲਾਭ ਨਹੀਂ ਹੋਣਾ। ਕਿ ਅਸੀਂ ਦੁਨੀਆ ਦੀਆਂ ਗੱਲਾਂ ਕਰੀ ਜਾਈਏ ਉਹਦਾ ਲਾਭ ਨਹੀਂ ਹੋਣਾ। ਸਮਾਂ ਬਹੁਤ ਘੱਟ ਹੁੰਦਾ ਹੈ ਸਾਡੇ ਕੋਲ। ਅੱਜ ਆਪਾਂ ਦੇਖੀਏ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਚਰਨਾਂ ਦੇ ਵਿੱਚ ਆਉਣ ਦਾ ਵੀ ਸਮਾਂ ਨਹੀਂ ਹੈ। ਅਸੀਂ ਇੰਨੇ ਕੁ ਬਿਜ਼ੀ ਹਾਂ ਕਿ ਅਸੀਂ ਆਪਣੇ ਵਾਸਤੇ ਵੀ ਸਮਾਂ ਨਹੀਂ ਕੱਢ ਪਾਉਂਦੇ। ਅਸੀਂ ਕੋਹਲੂ ਦੀ ਬੈਲ ਦੀ ਤਰ੍ਹਾਂ ਚੱਲੀ ਜਾ ਰਹੇ ਹਾਂ, ਬਹੁਤ ਚੱਲੀ ਜਾ ਰਹੇ, ਪਰ ਪਹੁੰਚਦੇ ਕਿਤੇ ਵੀ ਨਹੀਂ ਹਾਂ। ਔਗਣ ਤੇਰੇ ਦੂਰੋਂ ਪਰਤੋ ਗੁਰ ਕੀ ਸ਼ਾਮ, ਆਠ ਪਹਿਰ ਭਗਵਾਨ ਭਜ ਨਿਕਟ ਨ ਆਵੈ ਜਾਮ। ਹੇ ਜੀਵ, ਗੁਰੂ ਦੀ ਸ਼ਰਨ ਗ੍ਰਹਿਣ ਕਰਨ ਨਾਲ ਤੇਰੇ ਸਾਰੇ ਔਗਣ ਦੂਰ ਹੋ ਜਾਣਗੇ, ਤੇਰੇ ਅੰਦਰ ਗੁਣ ਭਰੇ ਜਾਣਗੇ। ਜਦੋਂ ਅਸੀਂ ਗੁਰੂ ਦੇ ਚਰਨਾਂ ਵਿੱਚ ਆਣ ਕੇ ਬੈਠਾਂਗੇ, ਬਾਣੀ ਸਰਵਣ ਕਰਾਂਗੇ, ਅੱਠੇ ਪਹਿਰ, ਕਹਿੰਦੇ ਸਵੇਰੇ, ਸ਼ਾਮ, ਦੁਪਹਿਰ, ਰਾਤ, ਅੱਠੇ ਪਹਿਰ। ਕਹਿੰਦੇ ਤੜਕਸਾਰ ਹੋ ਜਾਂਦਾ ਨਾ, ਫਿਰ ਸਵੇਰ ਹੋ ਜਾਂਦੀ ਹੈ, ਫਿਰ ਸ਼ਾਮ ਹੋ ਜਾਂਦੀ, ਦੁਪਹਿਰ ਆਪਾਂ ਦੇਖਦੇ ਹਾਂ। ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਨਾਲ ਜਮਦੂਤ ਨੇੜੇ ਨਹੀਂ ਆਉਂਦੇ। ਨਿਕਟ ਨਾ ਆਵੇ ਜਾਮ, ਜਾਮ ਹੁੰਦਾ ਜਮ, ਜਮਦੂਤ, ਦੁੱਖ, ਦਲਿੱਦਰ ਨੇੜੇ ਨਹੀਂ ਆਉਂਦੇ। ਜਮਦੂਤ ਇਹ ਨਹੀਂ ਕਿ ਜਿਹੜੇ ਮਾਰਨ ਵਾਲੇ ਜਮਦੂਤ ਹੁੰਦੇ ਹਨ, ਉਹ ਨਹੀਂ। ਸਤਿਗੁਰੂ ਜੀ ਕਹਿੰਦੇ ਦੁੱਖ ਦਲਿੱਦਰ ਸਾਡੇ ਘਰਾਂ ਦੇ ਵਿੱਚੋਂ ਦੂਰ ਹੋ ਜਾਵੇਗਾ। ਏਕ ਘੜੀ ਸਿਮਰਨ ਕਰੋ ਨਹੀਂ ਲਾਗੈ ਕਲੂ ਕਲੇਸ਼। ਇੱਕ ਘੜੀ ਸਿਮਰਨ ਕਰਨ ਦੇ ਨਾਲ ਸਾਡੇ ਘਰਾਂ ਦੇ ਵਿੱਚੋਂ ਕਲਾ ਕਲੇਸ਼ ਖਤਮ ਹੋ ਜਾਂਦੀ ਹੈ। ਗੁਰੂ ਤੋਂ ਨਾਮ ਪ੍ਰਾਪਤ ਕਰਕੇ ਸਵਾਸ ਸਵਾਸ ਉਸ ਦਾ ਸਿਮਰਨ ਕਰ। ਕਿ ਗੁਰੂ ਤੋਂ ਸ਼ਬਦ ਨਾਮ ਲੈ ਕੇ, ਨਾਮ ਸ਼ਬਦ ਲੈ ਕੇ ਉਹਦਾ ਸਿਮਰਨ ਕਰਿਆ ਕਰ। ਜਦੋਂ ਸਿਮਰਨ ਕਰਾਂਗੇ ਤਾਂ ਸਾਡਾ ਜੀਵਨ ਸਫਲਾ ਹੋ ਜਾਵੇਗਾ। ਫਿਰ ਕਹਿੰਦੇ ਇੱਕ ਦਿਨ ਐਸਾ ਆ ਜਾਂਦਾ ਹੈ, ਸਾਡੇ ਮਨ ਦੇ ਵਿੱਚੋਂ ਹਰ ਵੇਲੇ ਉਸ ਪਰਮਾਤਮਾ ਦਾ ਨਾਮ ਵਿਚਰਦਾ ਹੈ, ਭਾਵ ਕਿ ਸੁਣਾਈ ਦਿੰਦਾ ਹੈ। ਹਰ ਵੇਲੇ ਸਤਨਾਮ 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 ਸੁਣਾਈ ਦੇਵੇਗਾ। ਫਿਰ ਕਹਿੰਦੇ ਜੀਭਾਂ ਤੋਂ ਨਾਮ ਜਪਣ ਦੀ ਲੋੜ ਨਹੀਂ ਪੈਂਦੀ। ਅਸੀਂ ਬੈਠੇ, ਉੱਠਦੇ, ਤੁਰਦੇ, ਫਿਰਦੇ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਜਾਂਦੇ ਹਾਂ। ਰਵਿਦਾਸ ਕਹੇ ਗੁਰ ਸ਼ਰਨ ਮੈਂ ਪਾਵੇ ਸੁਖ ਵਿਸ਼ਰਾਮ। ਹੁਣ ਸਤਿਗੁਰੂ ਜੀ ਫਰਮਾਉਂਦੇ ਹਨ, ਉਚਾਰਨ ਕਰਦੇ ਹਨ ਕਿ ਗੁਰੂ ਦੀ ਸ਼ਰਨ ਵਿੱਚ ਜਾ ਕੇ ਅਟਲ ਸੁੱਖ ਅਤੇ ਸਾਨੂੰ ਆਰਾਮ ਪ੍ਰਾਪਤ ਹੁੰਦਾ ਹੈ, ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਸਾਨੂੰ ਗਿਆਨ ਪ੍ਰਾਪਤ ਹੁੰਦਾ ਹੈ। ਗੁਰੂ ਦੇ ਚਰਨਾਂ ਵਿੱਚ ਬੈਠਾਂਗੇ ਤਾਂ ਸਾਨੂੰ ਅਟਲ ਗਿਆਨ ਪ੍ਰਾਪਤ ਹੁੰਦਾ ਹੈ। ਜਦੋਂ ਗਿਆਨ ਪ੍ਰਾਪਤ ਹੋ ਜਾਂਦਾ, ਸਾਡੇ ਮਨ ਦੇ ਵਿੱਚੋਂ ਵਹਿਮ ਭਰਮ ਨਿਕਲ ਜਾਂਦੇ ਆ। ਅਡੰਬਰਾਂ ਨਾਲ ਕੀਤੀ ਹੋਈ ਭਗਤੀ ਕਹਿੰਦੇ ਭਗਤੀ ਨਹੀਂ ਹੁੰਦੀ। ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਾਂਗੇ ਤਾਂ ਹੀ ਸਾਡੀ ਭਗਤੀ ਸਫਲ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਸਤਿਗੁਰੂ ਜੀ ਸਾਨੂੰ ਇਹ ਸਮਝਾ ਰਹੇ ਹਨ ਕਿ ਭਾਈ ਉਹ ਪਰਮਾਤਮਾ, ਉਹ ਪ੍ਰਭੂ ਗੁਣਾਂ ਦਾ ਸਮੁੰਦਰ ਹੈ।
ਗੁਣੋਂ ਕਾ ਹੋਵੇ ਸਾਗਰਾ ਧਿਆਏ ਨਿਰੰਜਨ ਨਾਮ। ਕਿ ਭਾਈ ਜਿਹੜਾ ਵੀ ਜੀਵ ਗੁਰੂ ਦਾ ਨਾਮ ਧਿਆਉਂਦਾ ਹੈ, ਸੱਚੇ ਮਨੋਂ ਸਿਮਰਨ ਕਰਦਾ ਹੈ, ਉਹਦਾ ਪ੍ਰਚਾਰ ਪ੍ਰਸਾਰ ਕਰਦਾ ਹੈ, ਉਹ ਗੁਣਾਂ ਦਾ ਸਮੁੰਦਰ ਬਣ ਜਾਂਦਾ, ਭਾਵ ਪ੍ਰਭੂ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਇਸੇ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਲੋਕ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਨਮਸਕਾਰ ਕਰਦੇ ਆ, ਡੰਡਵਤ ਹੋ ਕੇ ਨਮਸਕਾਰ ਕਰਦੇ ਹਨ। ਇਹ ਅੱਜ ਤੋਂ ਨਹੀਂ, ਉਦੋਂ ਤੋਂ ਚੱਲਿਆ ਆ ਰਿਹਾ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਮੌਜੂਦ ਸਨ। ਉਹਨਾਂ ਦੇ ਚਰਨਾਂ 'ਚ ਚਾਰੇ ਵਰਨਾਂ ਦੇ ਲੋਕ ਲੱਗੇ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਧਾਰਨ ਕਰਕੇ ਆਪਣਾ ਜੀਵਨ ਸਫਲਾ ਕੀਤਾ। ਇੱਕ ਨਹੀਂ ਅਨੇਕਾਂ ਰਾਜੇ ਮਹਾਰਾਜਿਆਂ ਨੇ ਔਰ ਸੇਵਾਦਾਰਾਂ ਨੇ ਨਾਮ ਜਪ ਕੇ ਆਪਣਾ ਜੀਵਨ ਸਫਲਾ ਕੀਤਾ, ਉਹ ਅੱਜ ਅਮਰ ਹੋ ਗਏ। ਉਹ ਵੀ ਅੱਜ ਆਪਾਂ ਸੁਣਦੇ ਨਾ, ਰਾਜਾ ਬੈਨ, ਰਾਜਾ ਨਾਗਰਮਲ, ਰਾਜਾ ਹਰਦੇਵ ਸਿੰਘ, ਰਾਜਾ ਸਿਕੰਦਰ ਲੋਧੀ, ਮੀਰਾਬਾਈ, ਚਾਲਾਬਾਈ, ਇੱਕ ਨਹੀਂ ਅਨੇਕਾਂ ਐਸੇ ਨਾਮ ਹਨ, ਰਾਜਾ ਪੀਪਾ, ਅਨੇਕਾਂ ਨਾਮ ਹਨ ਜਿਹੜੇ ਸਦਾ ਸਦਾ ਲਈ ਉਹ ਵੀ ਅਮਰ ਹੋ ਗਏ, ਭਾਵ ਕਿ ਉਹਨਾਂ ਦਾ ਨਾਮ ਅੱਜ ਸੁਨਹਿਰੀ ਅੱਖਰਾਂ ਵਿੱਚ ਲਿਆ ਜਾਂਦਾ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਹੇ ਜੀਵ, ਤੂੰ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰ, ਖੋਟੇ ਕਰਮ ਤਿਆਗ ਦੇ। ਜੇ ਖੋਟੇ ਕਰਮ ਕਰੇਗਾ ਤਾਂ ਫਿਰ ਦੁੱਖ ਭੋਗੇਗਾ। ਇਸ ਕਰਕੇ ਹਮੇਸ਼ਾ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਜੀਵ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ। ਜੈ ਗੁਰਦੇਵ। ਧੰਨ ਗੁਰਦੇਵ। ਜਪੋ ਜੀ ਸਤਨਾਮ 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 ਜੀ।